ਗੁਰ ਸੇਵੀਐ ਇਹ ਨਿਸ ਸਹਜ ਸੋਭਾਈ ਦਰਸਰ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਾਮਦੀ ਲੋਰ ਅਰ ਸੋ ਕੁਰ ਸੋ ਝਟੀਐ ਤਦ ਡਢ ਠੇ ਸਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜੜ ਸਚਾ ਪਾਤਸ਼ਾਹ ਸਿਰ ਸ਼ਾਹ ਦਾ ਜਿਸ ਪਾਸ ਬਹਿਠਿਆ ਸੋਹੀ ਐ ਸਭ ਨੰਦਾਵੇ ਸੱਜਣ ਸਚਾ ਪਤ ਸਾਹੋ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਭ ਨਾ ਦਾਵੇ ਸਤਨਾ ਰੇਵਾ ਹੈ ਗੁਰੂ ਸਾਹਿਬ ਜੀ ਕਰ ਚੌਥਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਚਰਨ ਕਮਲ ਮਨ ਬਿਧਿਆ ਕਿਛੁ ਆਨ ਨ ਮੀਠਾ ਰਾਮ ਰਾਜੇ ਸੰਤ ਸੰਗਤੀ ਰਾਧਿਆ ਹਰ ਘਟ ਘਟੇ ਦਿੱਠੈ ਰਾਮ ਰਾਜੇ ਹਰ ਚਰਨ ਕਮਲ ਮਨ ਭੇਦੈ न मीठा राम राजे मेल संत संगत राधि हर कट कट डीठा ਰਾਮ ਰਾਜੇ ਹਰ ਕਟ ਕਟੇ ਡਿੱਠਾ ਅੰਮ੍ਰਿਤ ਉਠਾ ਜਨਮ ਮਰਨ ਦੁਖ ਨਾਠੇ ਗੋਲਨਦ ਗਾਇਆ ਸਭ ਦੁੱਖ ਮਿਟਾਇਆ ਹਮੈ ਬਨਸੀ ਗਠ ਪ੍ਰਸਾਹਜ ਸੁਭਾਈ ਛੋੜ ਨ ਜਾਏ मान लागा, रंगम जी हर नान भिद चरण कमल न मीठा जे ਰਾਤੇ ਜਲ ਮਾਛੋਲੇ ਤੇਉ ਰਾਮ ਰਸ ਮੱਤੇ ਰਾਮ ਰਾਜੇ گور ਪੁਰ ਉਪਦੇਸਿਆ ਜੀਵਨ ਗਤ ਭੱਤੇ ਰਾਮ ਰਾਜੇ ਜੀਵਨ ਗਤ ਸਵਾਮੀ ਅੰਤਰ ਜਮੇ ਆਪਲੀਏ ਲੜ ਲਾਏ ਹਰ ਰਤਨ ਪਦਾਰਥ ਪ੍ਰਗਟ ਪੂਰਨ ਸ਼ੋਡਨਕਤ ਹੋਜੈ ਪ੍ਰਭ ਸੁਗਿਰ ਸਰੂਪ ਸੋ ਜਾਨ ਸੋ ਆਮੀ ਕਾਕੇ

ਨਿਆਧਾਰਾ ਰਾਮ ਰਾਜੇ ਮਾਲਕ ਜੀ ਨੇ ਸਤ ਪ੍ਰਾਤ ਮੀਤ ਸਭ ਤ ਪਿਆਰੇ ਰਾਮ ਰਾਜੇ ਸਭ ਹੋਂਦ ਤੇ ਪਿਆਰਾ ਪੁਰਖ ਮੇਰਾ ਤਾਂ ਕਿ ਘਤ ਨਹੀਂ ਜਾਣੀਏ ਹਰ ਸਾਸ ਗਿਰਸ ਨਾਮ ਬਿਸਰ ਕਵਹੋ ਗੁਰ ਸਬਦ ਦੇ ਰੰਗ ਮਾਣਿਐ ਪ੍ਰਭ ਪਰਖ ਜਗ ਜੀਵਨ ਸੰਤ ਰਸ ਪੀਵਨ ਜਪ ਪਰਮ ਮੋਹ ਦੁਖ ਧਾਰਾ ਯਾਤ੍ਰਿਕ ਜਾਚੈ ਭੂਦ ਜਿਓ ਨਾਨਕ ਹਰਿ ਪਿਆਰਾ ਮਿਲੈ ਨਰਾਇਣ ਆਪੜ ਮਨੋਰਥ ਪੂਰਾ corazón ਸੰਦਰ ਗੁਰੂ ਗੋਪਾਲ ਸੁਖ ਸਹਜ ਆਨੰਦ ਕਨਾਰੇ ਪਤ ਤਪਰਨ ਸਾਦੂ ਤੂਰਾ मनोर्थ पूरण सुंदर सहज आनंद कनेरे पतत पावन साधो तोरा ਮਨਰਥ ਪੂਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੰਤ ਮਹੱਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਚਰਨ ਕਮਲ ਮਨ ਵਿਦਿਆ ਕਿਛ ਆਨ ਨਾ ਮੀਠਾ RAM ਰਾਜੇ ਮੇਲੇ ਸੰਤ ਸੰਗਤ ਆਰਾਧਿਆ ਹਰ ਘਟ ਘਟੇ ਡਿੱਠਾ ਰਾਮ ਰਾਜੇ